ਮੈਂ ਨਹੀਂ ਚਾਹੁੰਦਾ ਕਿ ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਹੋ ਜਾਏ ਜਾਂ ਇਹੋ ਜਿਹੀ ਫਾਈਲ ਸਾਈਨ ਹੋ ਜਾਏ ਜਿਹਦੇ ਨਾਲ ਲੋਕਾਂ ਦਾ ਨੁਕਸਾਨ ਹੋਵੇ। ਫਿਰ ਗੱਲ ਵੀ ਕਰ ਲੈਂਦੇ ਹਾਂ, ਕੀ ਕਾਰਨ ਕੀ ਹੈ। ਹੁਣ ਅੱਜ ਹੀ ਅਖਬਾਰ 'ਚ ਖਬਰ ਆਈ, ਅਸੀਂ ਆਰਡਰ ਕਰਤਾ, ਸਾਨੂੰ ਪਤਾ ਲੱਗਿਆ ਅਸੀਂ 3 ਮਹੀਨਿਆਂ ਦੇ ਵਿੱਚ 4 ਮਹੀਨੇ ਕਰਤੇ। ਹੁਣ 4 ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੂ, ਆਟਾ ਨਹੀਂ ਮਿਲਣਾ, ਇਕੱਲੀ ਕਣਕ। ਕਣਕ ਵੀ ਐਸੀ ਜਿਹੜੀ ਕਣਕ ਦਾ ਆਟਾ ਮੈਂ ਖਾਂਦਾ ਉਹੀ ਤੁਹਾਡੇ ਘਰਾਂ 'ਚ ਆਊਗੀ। 4 ਮਹੀਨਿਆਂ ਦੀ, 1 ਜੁਲਾਈ ਤੋਂ 31 ਅਕਤੂਬਰ ਤੱਕ ਦਾ ਹੁਣ ਪਹਿਲਾ ਆਊਗਾ, ਫਿਰ 1 ਨਵੰਬਰ ਤੋਂ ਅਗਲੇ 4 ਮਹੀਨੇ, ਫਿਰ ਉਹ ਤੋਂ ਬਾਅਦ ਅਗਲੇ 4 ਮਹੀਨੇ। ਸੋ ਪਬਲਿਕ ਜੋ ਚਾਹੁੰਦੀ ਹੈ, ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ, ਚਾਹੀਦੀ ਹੈ, ਲੈ ਲਓ, ਦੇਵਾਂਗੇ ਕਣਕ। ਲੋਕਾਂ ਦੇ ਮੁਤਾਬਕ ਹੁੰਦਾ ਰਾਜ, ਲੋਕਾਂ ਦੇ ਉੱਤੇ ਥੋੜ੍ਹੀ ਹੁੰਦਾ ਵੀ ਐ ਨਹੀਂ ਐ ਮੈਂ ਤਾਂ ਐ ਕਰੂੰ। ਲੋਕ ਕਹਿੰਦੇ ਚੱਲ ਕੋਈ ਨਹੀਂ, ਜਦੋਂ ਸਾਡੀ ਵਾਰੀ ਆਈ ਫਿਰ ਉਦੋਂ ਕਰ ਦਾਂਗੇ ਅਸੀਂ, ਫਿਰ ਠੀਕ। 100 ਸੁਨਿਆਰ ਦੀ, ਇੱਕ ਲੁਹਾਰ ਦੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ। ਹੁਣ 10,000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ 10,000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ। ਉਹਦਾ ਕਾਰਨ ਕੀ ਹੈ? ਅੱਜ ਤੋਂ 25 ਸਾਲ ਪਹਿਲਾਂ 2000 ਸਨ 2000 'ਚ ਵੀ 80,000 ਸੀ ਪੁਲਿਸ, ਨਫਰੀ 80,000 ਸੀ, ਅੱਜ ਵੀ 80,000 ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਦੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ, ਵਧਾਉਂਦੇ ਨਹੀਂ ਹੈਗੇ, ਜਦ ਕਿ ਲੋੜ ਹੈ ਵਧਾਉਣ ਦੀ। ਜਨਸੰਖਿਆ ਵੱਧ ਗਈ, ਕ੍ਰਾਈਮ ਵੱਧ ਗਿਆ, ਪੁਲਿਸ ਨੂੰ ਅਪਡੇਟ ਕਰਨ ਦੀ। ਸੋ 10,000 ਨੌਕਰੀਆਂ ਅਸੀਂ ਪੰਜਾਬ ਪੁਲਿਸ ਦੇ ਵਿੱਚ ਕਰ ਰਹੇ ਹਾਂ। ਔਰ ਜਿੱਥੇ ਵੀ ਮੈਂ ਚਾਹੁੰਦਾ ਕੋਈ ਜਿਹਦਾ ਜਿਹੜਾ ਡਿਜ਼ਰਵ ਕਰਦਾ ਰੱਖੋ ਬਈ, ਨੌਕਰੀ ਦਿਓ ਪੰਜਾਬ 'ਚ। ਮੈਂ ਪੰਜਾਬ 'ਚੋਂ ਕੋਈ ਐਂ ਬਾਹਰ ਨਹੀਂ ਭੇਜਣਾ ਕੋਈ ਕਿ ਇੱਥੇ ਨੌਕਰੀ ਨਹੀਂ ਮਿਲੀ ਚਲੋ ਚੱਲੀਏ। ਕਿਉਂ ਨਹੀਂ ਮਿਲੀ? ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ ਨਾ, ਐ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ? ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਂ ਜਾਊਗਾ? ਸਾਰੇ ਮੁਲਕ ਦਾ ਢਿੱਡ ਭਰਦੇ ਆ ਜੀ, ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਰਹਿ ਜੇ, ਇਹ ਕਿਵੇਂ ਹੋ ਜਾਊਗਾ ਜੀ? ਸੋ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਹੁੰਦਾ, ਪਰਮਾਤਮਾ ਸੁਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕੁ ਇੱਜ਼ਤ ਬਣਾਤੀ ਇੰਨੀ ਕੁ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਨਾ, ਕਿਸੇ ਗੱਲ ਤੋਂ ਕਾਣਾ ਨਾ ਕਰਦੀਂ ਲੋਕਾਂ ਤੋਂ, ਸੁਮੱਤ ਬਖਸ਼ੀ ਰੱਖੀਂ ਬਸ। ਸੋ ਮੇਰੇ ਲਈ ਤੁਸੀਂ ਕੋਈ ਬਗਾਨੇ ਨਹੀਂ, ਮੇਰੇ ਪਿੰਡਾਂ ਦੇ ਹੋ। ਆਪਣੀਆਂ ਤਾਂ ਪਾਣੀ ਦੀ ਪੱਤਣ ਸਾਂਝੀ ਆਪਣੀ, ਇੱਕੋ ਪੱਤਣ ਦਾ ਪਾਣੀ ਪੀਂਦੇ ਆਪਾਂ, ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ। ਆ ਸ਼ੇਰੋਂ ਮੇਰੀ ਭੂਆ ਵਿਆਹੀ ਹੋਈ ਹੈ, ਉਹ ਭੂਆ ਦੀ ਜਿਹੜੀ ਨਣਦ ਹੈ ਉਹ ਬਡਰੁੱਖੀ ਹੈ, ਜਾਣਦੇ ਹੋਵੋਗੇ ਤੁਸੀਂ।
ਠੀਕ ਹੈ ਨਾ? ਆਹੀ ਆਪਣੇ ਦੁੱਗ ਬਹਾਦਰਪੁਰਾ, ਆਪਣੇ ਤਕੀਪੁਰਾ, ਸਾਹੋ ਕੇ ਢੱਡਰੀਆਂ, ਮੇਰੀ ਭੈਣ ਵਿਆਹੀ ਹੋਈ ਹੈ, ਚਾਚੇ ਦੀ ਕੁੜੀ। ਆਪਣੇ ਤਾਂ ਸਾਰੇ ਆਪਾਂ ਤਾਂ ਇੱਕੋ ਪਤਨ ਦਾ ਪਾਣੀ ਪੀਣ ਵਾਲੇ, ਇੱਕੋ ਜਿਹੇ ਸਮੱਸਿਆਵਾਂ ਨੇ ਆਪਣੀਆਂ ਸਾਰੀਆਂ, ਮੈਨੂੰ ਪਤਾ ਹੈ। ਉਹਨਾਂ ਨੂੰ ਪਤਾ ਹੀ ਕੱਖ ਨਹੀਂ ਪਹਿਲਾਂ ਵਾਲਿਆਂ ਨੂੰ ਕੀ ਪਤਾ। ਉਹਨੂੰ ਸੁਖਬੀਰ ਬਾਦਲ ਨੂੰ ਪਤਾ ਹੈ? ਅੱਜ ਇੱਕ ਵੀਡੀਓ ਭੇਜੀ ਮੈਨੂੰ ਕਿਸੇ ਨੇ, ਪ੍ਰਸ਼ਾਦ ਮੋਗੇ ਤੇ ਨਾ ਪਾਣੀ ਆਇਆ ਪਹਿਲੀ ਵਾਰ 40 ਸਾਲਾਂ ਬਾਅਦ, ਪ੍ਰਸ਼ਾਦ ਰੱਖੀ ਬੈਠੇ ਨੇ ਖਵਾਜਾ ਪੀਰ ਦਾ। ਮੈਂ ਕਹਿੰਦਾ ਸ਼ਰਤ ਲਾ ਲਓ, ਸੁਖਬੀਰ ਬਾਦਲ ਨੂੰ ਪੁੱਛ ਕੇ ਜਾਂ ਕੈਪਟਨ ਅਮਰਿੰਦਰ ਨੂੰ ਪੁੱਛ ਕੇ ਦੱਸੋ, ਪਾਣੀ ਦਾ ਜਿਹੜਾ ਪੀਰ ਕਿਹੜਾ ਮੰਨਿਆ ਜਾਂਦਾ ਹੈ? ਖਵਾਜਾ ਪੀਰ ਮੰਨਿਆ ਜਾਂਦਾ। ਆਪਾਂ ਖਵਾਜਾ ਪੀਰ ਦਾ ਦੀਵਾਲੀ ਵਾਲੇ ਦਿਨ ਆਪਣੇ ਬੋਰ ਤੇ ਦੀਵਾ ਲਾ ਕੇ ਆਉਂਦੇ ਆ ਯਾਰ। ਇਹ ਇਹਨਾਂ ਨੂੰ ਪਤਾ ਹੈ? ਕਦੇ ਕੱਸੀ ਦੇ ਪਾਣੀ ਤੇ ਨੱਕਾ ਵੱਢਣ ਗਏ ਹੋਣ ਤਾਂ ਪਤਾ ਲੱਗੇ। ਨਹਿਰਾਂ ਤਾਂ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਖੇਤਾਂ 'ਚ ਮੁੱਕ ਜਾਂਦੀਆਂ, ਇਹਨਾਂ ਨੂੰ ਕੀ ਪਤਾ ਖਵਾਜਾ ਕੀ ਹੁੰਦਾ। ਹਾਂ, ਐਦਾਂ ਕਹਿਣਗੇ ਮੈਨੂੰ ਖਵਾ ਜਾ, ਇਹ ਜ਼ਰੂਰ ਕਹਿ ਦੇਣਗੇ ਕਿ ਕੁਛ ਨਾ ਕੁਛ ਖਵਾ ਜਾ।